ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਕਰਦੇ ਸੀ ਕੱਦੂ, ਰਹਿ ਗਿਆ ਸੀ ਥੋੜਾ ਜਿਹਾ ਥਾਂ ਤੇ ਟਰੈਕਟਰ ਗਿਆ ਜਾਂ ਖੁੱਬ। ਦਿਖਾਉਣੇ ਆ ਤੁਹਾਨੂੰ ਹਾਲਾਤ। ਉਂਗਲਾਂ ਲਾਉਣ ਵਾਲੇ ਵੀ ਵਿੱਚ ਹੀ ਹੁੰਦੇ ਆ ਵੇ। ਕੀ ਉਂਗਲਾਂ ਲਾਏਗਾ?
ਹਾਂ, ਮੈਂ ਆਖੂੰਗਾ ਜਾਣ ਕੇ ਘਬੋਇਆ ਉੱਥੇ ਨਹੀਂ ਗੋਬਦਾ। ਮੈਂ ਇਹਨਾਂ ਨੂੰ ਆਖਿਆ ਨਾ ਵੜ ਉੱਥੇ, ਅਮਰੂਦ ਪੱਟਿਆ ਪਿਆ।
ਆ ਲੈ ਜਾ ਚਾਚਾ।
ਆਏਗਾ ਪੁੱਤ, ਫੰਡੇ ਪੁੱਠੇ ਪਾਸੇ ਹੁੰਦੇ।
ਲਓ ਜੀ, ਦੋ ਟਰੈਕਟਰ ਪਹਿਲਾਂ ਖੜੇ ਆ ਤੇ ਤੀਜਾ ਵੀ ਆਪਣਾ ਆ ਗਿਆ। ਇੱਕ ਟਰੈਕਟਰ ਹੋਰ ਮੰਗਾਇਆ ਆਪਣਾ ਯਾਰ ਬੇਲੀ ਦਾ। ਤੇ ਚਲੋ ਆਪਾਂ ਤਾਂ ਨੇ ਨਿਕਲ ਆਵੇ ਨਾ, ਬਾਹਲੀ ਭਕਾਈ ਕਰਨੀ ਪਵੇ। ਤੇ ਪਰ ਵੇਖੋ, ਸੰਗਲ ਸੁੰਗਲ ਪਾਇਆ ਤਾਂ ਫੇਰ ਹੀ ਪਤਾ ਲੱਗੂ ਕੀ ਹਾਲਾਤ ਬਣਦੇ ਆ। ਵੀਡੀਓ ਨਾਲ ਬਣੇ ਰਹੋ, ਕਾਫੀ ਰੋਮਾਂਚਕ ਹੋਣ ਵਾਲਾ ਸੀਨ। ਉਹ ਖੜੇ ਆ ਦੋ, ਉਹ ਆਪਣੇ ਵਾਲਾ ਤੇ ਆ ਯਾਰ ਬੇਲੀ ਦਾ ਸੀਗਾ। ਇਹ ਜਦੋਂ ਥੋੜੇ ਟਾਇਰ ਘੱਟ ਸੀ ਇਹਦੇ, ਇਹ ਵੀ ਬਹਿ ਗਿਆ ਉੱਥੇ ਥੋੜੇ ਨਾਲ ਹੀ। ਬਾਕੀ ਦੇਖਦੇ ਆ ਕੀ ਬਣਦਾ।
ਹਿੱਸੇ ਨੂੰ ਹਿੱਸੇ ਨੂੰ ਪਾਈ ਓਏ,
ਹਿੱਸੇ ਨੂੰ ਮਾਰੇ ਮੋੜ ਕੇ, ਤੂੰ ਪਵਾ ਦੇ।
ਹਿੱਸੇ ਨੂੰ ਪਾ, ਪਰਲੇ ਪਾਸੇ ਹੀ ਪਾ ਦੇ ਖਸਮਾ, ਉਧਰਲੇ ਪਾਸੇ ਆਈ ਜਾਣਗੇ। ਆਉਂਦੇ ਆਉਂਦੇ। ਓਏ ਦੂਜਾ ਹਾਈ ਲੋ, ਚਲੋ ਦੂਜਾ ਲੋ ਲਾ ਲਾ ਤੂੰ, ਉਹ ਦੂਜਾ ਹਾਈ ਲਾ ਲਾ।
ਪਹਿਲਾ ਹੀ ਲਾਲਾ, ਪਹਿਲਾ ਪਹਿਲਾ ਹਾਈ। ਚਲੋ ਵੀ, ਇਹ ਲੋਲਾ ਕਿੱਥੇ ਕੰਮ ਕਰਦੇ ਆ।
ਆ ਫਸਾਏ ਆ ਸਾਰੇ ਟਰੈਕਟਰ ਆ ਬੰਦੇ ਨੇ ਜਿਹੜਾ ਵੀਡੀਓ ਬਣਾ ਰਿਹਾ ਬਾਈ ਜੀ, ਸਾਰੇ ਕੰਮ ਇਹਦੇ ਆ, ਜਾਨ ਬੁੱਝ ਕੇ ਫਸਾਏ ਆ ਵੀਡੀਓ ਬਣਾਉਣ ਵਾਲੇ ਨੇ।
ਹਾਂ, ਹੁਣ ਆ ਗਈ ਆਪਣੀ ਉਹਦੀ ਵਾਰੀ।
ਅਰੇ ਕੰਮ ਝੋਟਾ ਹੀ ਕਰਦਾ।
ਉਹ ਖੜਾ ਰਹਿਣ ਦੇ, ਬਾਹਰ ਨੂੰ ਕੀ ਆ ਬਾ। ਹੁਣ ਨਹੀਂ ਖੁੱਬਦਾ, ਉਹਦਾ ਉੱਥੇ ਸੀਗਾ ਆਪਣਾ ਉਹ ਪੱਟਿਆ ਹੋਇਆ। ਗੇੜੇ ਦੀ ਲੋੜ ਨਹੀਂ ਬਾ, ਉਹਨੂੰ ਪਾ ਹੁਣ ਕਿਰਾ ਮੂਹਰੇ ਹੀ ਪਾ, ਉਹਦੇ ਮੂਹਰੇ ਇਹਨੂੰ ਪਾ ਲਈ।
ਆਲਾ ਲੋੜ ਹੀ ਨਹੀਂ ਕੱਲਾ ਹੀ ਲੱਗ ਉਹ।
ਉਹ ਨਹੀਂ, ਉਹ ਆਂੜਾ ਹੋ ਗਿਆ।
ਤਾਂ ਹੈ ਨਹੀਂ ਗਿਆ, ਘੱਟ ਹੈ।
ਗੁੱਡੀਆਂ ਤਾਂ ਉਹਦੀਆਂ ਵੀ ਬਾਹਲੀਆਂ ਹੈ ਨਹੀਂ।
ਉਹਦੀਆਂ ਬਹੁਤ ਰਹਿਣ ਦੇ ਬੈਗ
ਕੇਰਾ ਕੇਰਾ ਖੜਾ ਰਹਿਣ ਦੇ। ਲੈ ਹੁਣ ਵੀਡੀਓ ਬਣਾਈ ਤੂੰ।
ਆਲਾ ਫੜ ਵਿੱਚ ਸਾਈਡ ਦੀ ਜੋ ਵੀਡੀਓ ਬਣ ਗਈ।
ਗਾੜੀ ਵਾਲਾ ਤੀਜਾ ਲੋ। ਗੰਦੀ ਗਿੱਲੀ ਹੈਗੀ ਆ ਕੁਝ।
ਨਾ, ਕਿੱਲੀਆਂ ਦਾ ਹੀ ਸਾਰਾ ਧਵਾ ਕੇ ਠੱਲਿਆ ਈ। ਓਏ ਸੰਗਲ ਲੰਮਾ ਪਾ ਖਾਂ।
ਸਾਰਾ ਅੱਗੇ ਲੈ ਹੋ ਕੇ ਲੈ
ਨਹੀਂ ਕੱਢਦਾ।
ਆ ਜਾ ਤੇ ਆ ਫੜ ਫਿਰ ਇਹਨੂੰ, ਆ ਜਾ।
ਮੈਂ ਤਾਂ ਕੱਟ ਦੇਣੀ ਹੈ, ਮੈਂ ਨਹੀਂ ਪਾਉਣੀ।
ਫੇਰ YouTube ਤੇ ਪਾਉਣੀ ਆ। ਬਣਾ ਦੇ, ਕਿੱਧਰ ਨੂੰ ਲੈ ਗਿਆ?
ਹਾਂ, ਭੱਜੇ ਜਾਂਦੇ।
ਆ ਸੰਗਲ ਟੁੱਟ ਗਿਆ ਖਿੱਚ ਵਾਲਾ।
ਕਿਹੜਾ ਲੌਕ ਵਾਲਾ
ਹਾਂ,
ਬਣ ਗਈ ਤਿੰਨਾਂ ਦੀ।
ਇੱਕ ਤਾਂ ਸਾਡਾ ਬੰਦਾ ਵੀਡੀਓ ਬਣਾਉਣ ਤੋਂ ਬਹੁਤ ਚਾਲੂ ਆ।
ਕੈਮਰੇ ਵਾਲਾ ਕਿੱਥੋਂ ਸੱਦਿਆ ਇਹਦਾ?
ਹੈਂ, ਕਿਵੇਂ ਭੈਣ ਦਾ ਨਾਲ ਇੱਥੇ ਛਪੈਦਾ ਸੀਗਾ,
ਉੱਥੇ ਫਸ ਗਿਆ ਉਹ।
ਉੱਥੇ ਫਸ ਗਿਆ। ਹਾਂ, ਉਹ ਢਿੱਲੋਂ ਵਾਲੇ ਦੇ ਟਾਇਰ ਘੱਟ ਸੀਗੇ, ਉਹ ਉਵੇਂ ਆਪਦੇ ਵਜਨ ਨਾਲ ਹੀ ਫਸ ਗਿਆ।
ਲਓ ਵੀ ਟਰੈਕਟਰ ਦਾ ਲਾਇਆ ਕੱਟ ਤੇ ਆਪ ਫਸ ਚੱਲੇ ਸੀ।
ਵੀਡੀਓ ਬਣਾ ਲੈ ਇੱਕ ਵਾਰੀ ਹੋਰ, ਖੋਪੀ ਜਾਣਾ ਫੇਰ ਬਣਾ ਲਾਂਗੇ।
ਟੋਏ ਬਾਅਦ ਬਣ ਗਏ ਆ।
ਉਹ ਖੋਪੀ ਜਾਣਾ ਫੇਰ ਫੇਰ ਬਣਾ ਲਾਂਗੇ, ਖੁੱਬਣ ਵਾਲਾ ਹੀ ਹੈ।
ਕਿਉਂ, ਰਾਤ ਨੂੰ ਘਰੇ ਨਹੀਂ ਜਾਣਾ?
ਆ ਨਾ ਨਾ ਨਾ, ਇਹ ਖੁੱਬਣ ਵਾਲਾ ਹੀ।
ਠੀਕ ਆ ਜੀ, ਮਿਲਦੇ ਆ ਫਿਰ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।